ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰੇ ਟੀਵੀ ਦੇ ਦਰਸ਼ਕਾਂ ਦਾ ਤੇ ਨਿਊਜ਼ ਚੈਨਲ ਦਾ। ਅੱਜ ਸਾਡੇ ਬੜੇ ਸਤਿਕਾਰਯੋਗ ਔਰ ਸਾਡੇ ਜ਼ਿਲ੍ਹੇ ਦੇ ਸ਼ਾਨ, ਨਾਭੇ ਦੀ ਸ਼ਾਨ, ਸਾਡੇ ਸਰਦਾਰ ਗੁਰਦੇਵ ਸਿੰਘ ਮਾਨ ਜੀ ਦੇ ਇੱਥੇ ਲਾਗੇ ਆਉਣਾ ਹੋਇਆ। ਕਥਾ ਚੱਲ ਰਹੀ ਹੈ ਜੀ ਸ਼੍ਰੀਮਦ ਭਾਗਵਤ ਦੀ ਗਊਸ਼ਾਲਾ ਵਿਖੇ, ਜਿੱਥੇ ਅਸੀਂ ਗਾਵਾਂ ਲਈ ਸੇਵਾ ਇਕੱਤਰ ਕਰਨ ਲਈ ਇੱਕ ਮੁਹਿੰਮ ਚਲਾਈ ਹੋਈ ਹੈ, ਜਿੱਥੇ ਹਰਾ ਚਾਰਾ ਤੇ ਭਾਗਵਤ ਜੀ ਦੇ ਰਾਹੀਂ ਇੱਕ ਸੇਵਾ ਦਾ ਯੱਗ ਚੱਲੇ। ਸੇਵਾ ਦੇ ਯੱਗ ਦੇ ਵਿੱਚ ਅੱਜ ਚੌਥਾ ਦਿਨ ਹੋ ਚੁੱਕਿਆ ਸੀ, ਪੰਜਵਾਂ ਦਿਨ ਹੈ ਅੱਜ ਕਥਾ ਦਾ ਔਰ ਕੱਲ੍ਹ ਕ੍ਰਿਸ਼ਨ ਜਨਮ ਹੈ। ਸੋ ਮੈਂ ਸਾਰੀਆਂ ਸੰਗਤਾਂ ਨੂੰ ਕਹੂੰਗਾ, ਬਹੁਤ ਉਤਸ਼ਾਹ ਹੈ ਸੰਗਤਾਂ ਦੇ ਵਿੱਚ, ਸਾਰੇ ਪਿਛਲੇ ਸਾਲ ਦੀ ਤਰ੍ਹਾਂ, ਸ਼ਿਵ ਪੁਰਾਣ ਦੀ ਤਰ੍ਹਾਂ ਇਸ ਵਾਰ ਭਾਗਵਤ ਵਿੱਚ ਬਹੁਤ ਉਤਸ਼ਾਹ ਨਾਲ ਜੁਟ ਰਹੇ ਨੇ। ਤੇ ਕੱਲ੍ਹ ਕ੍ਰਿਸ਼ਨ ਜਨਮ ਦੇ ਵਿੱਚ ਵੀ ਮੈਂ ਸਾਰਿਆਂ ਨੂੰ ਸੱਦਾ ਦਿੰਦਾ, ਸ਼ਹਿਰ ਦੇ ਵਾਸੀਆਂ ਨੂੰ ਜ਼ਰੂਰ ਆ ਕੇ ਕਥਾ ਦਾ ਲਾਭ ਲਓ।
ਕਥਾ ਕਦੋਂ ਤੱਕ ਚੱਲੇਗੀ?
ਕਥਾ ਚੱਲ ਰਹੀ ਹੈ ਜੀ 31 ਤਰੀਕ ਤੱਕ, ਰੋਜ਼ ਸ਼ਾਮੀ 6 ਤੋਂ 9 ਵਜੇ। ਸਾਡੇ ਮਾਨ ਸਾਹਿਬ ਨੇ ਤਾਂ ਬਹੁਤ ਵੱਡਾ ਇੱਕ ਉੱਦਮ ਕੀਤਾ ਹੈ ਕਿ ਸੜਕ ਦੇ ਉੱਤੇ ਹਾਦਸੇ ਬਚਣ, ਲੋਕ ਵੀ ਬਚਣ ਤੇ ਪਸ਼ੂ ਵੀ ਬਚਣ, ਉਹਨਾਂ ਦੀ ਰੱਖਿਆ ਹੋਵੇ। ਤੇ ਸਾਡੀ ਗਊਸ਼ਾਲਾ ਦੇ ਵਿੱਚ ਜਿਹੜਾ ਇਹ ਕੰਮ ਚੱਲ ਰਿਹਾ ਹੈ, ਉਹਦੇ ਰਾਹੀਂ ਵੀ ਮਾਨ ਸਾਹਿਬ ਦੀ ਪ੍ਰੇਰਣਾ ਨਾਲ ਬਹੁਤ ਵੱਡਾ ਕੰਮ ਹੋ ਰਿਹਾ ਹੈ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜੋ ਸਾਡੀ ਵਿਧਾਨ ਸਭਾ ਦੇ ਵਿੱਚ ਸਾਡੇ ਸਤਿਕਾਰਯੋਗ ਮਾਨ ਸਾਹਿਬ ਨੇ ਮੁੱਦਾ ਚੱਕਿਆ ਸੀ ਗਊਆਂ ਦਾ, ਇਹ ਕੇਵਲ ਇੱਕ ਨਾਭੇ ਦੀ ਗੱਲ ਨਹੀਂ ਜਾਂ ਕੇਵਲ ਪੰਜਾਬ ਦੀ ਗੱਲ ਨਹੀਂ, ਇਹ ਕੇਵਲ ਰਾਸ਼ਟਰ ਦੀ ਗੱਲ ਨਹੀਂ, ਇਹ ਅੰਤਰਰਾਸ਼ਟਰੀ ਸਤਰ ਦਾ ਮੁੱਦਾ ਹੈ, ਜਿਹਦੇ ਵਿੱਚ ਸਾਰੇ ਸਨਾਤਨੀਆਂ ਦਾ ਭਾਵ ਅਤੇ ਸਾਰੇ ਸਮਾਜ ਦਾ ਭਾਵ ਜੁੜਿਆ ਹੋਇਆ ਹੈ। ਔਰ ਰਾਸ਼ਟਰੀ ਪੱਧਰ ਤੇ ਗਊ ਮਾਤਾ ਨੂੰ ਵੀ ਇੱਕ ਰਾਸ਼ਟਰੀ ਦਰਜਾ ਦਿੱਤਾ ਜਾਵੇ, ਇਹ ਵੀ ਇੱਕ ਬਹੁਤ ਬੜਾ ਮੁੱਦਾ ਸਾਡੇ ਸਤਿਕਾਰਯੋਗ ਮਾਨ ਸਾਹਿਬ ਨੇ ਚੱਕਿਆ ਹੈ, ਜਿਹਦੇ ਨਾਲ ਅਸੀਂ ਸਾਰੇ, ਇੱਕ ਕੇਵਲ ਇੱਕ ਸੰਤ ਸਮਾਜ ਨਹੀਂ, ਸਾਰਾ ਸੰਤ ਸਮਾਜ ਇਹਦਾ ਸਮਰਥਨ ਕਰੇਗਾ। ਗਊਸ਼ਾਲਾਵਾਂ ਦੇ ਵਿੱਚ ਥਾਂ ਜ਼ਰੂਰ ਹੈ ਜੀ, ਪਰ ਇਹ ਲੋੜ ਹੈ ਕਿ ਜਿਹੜੇ ਪਸ਼ੂ ਨੇ, ਜਿਹੜੀਆਂ ਗਾਵਾਂ ਨੇ, ਉਹਨਾਂ ਨੂੰ ਉਚਿਤ ਤੌਰ ਤਰੀਕੇ ਦੇ ਨਾਲ ਉਹਨਾਂ ਨੂੰ ਲਿਆਉਣ ਵਾਲੀ ਇੱਕ ਟੀਮ ਬਣਾਈ ਜਾਏ, ਜਿਹੜੇ ਉਹਨਾਂ ਨੂੰ, ਅਵਾਰਾ ਪਸ਼ੂਆਂ ਨੂੰ ਲੈ ਕੇ। ਸਾਡੇ ਪਟਿਆਲੇ ਵਿੱਚ ਇੱਕ ਬਹੁਤ ਸੋਹਣਾ ਸਾਡੇ ਜੰਗ ਸਿੰਘ ਜੀ ਨੇ, ਜਿਨ੍ਹਾਂ ਨੇ ਉੱਥੇ ਇੱਕ ਉੱਦਮ ਕੀਤਾ ਹੈ ਕਿ ਜਿਹੜੇ ਫੱਟੜ ਪਸ਼ੂ ਨੇ, ਜਿਹੜੇ ਸੱਟਾਂ ਖਾ ਲੈਂਦੇ ਨੇ, ਜਿਹੜੇ ਲੰਗੜੇ ਹੋ ਜਾਂਦੇ ਨੇ, ਅੰਨ੍ਹੇ ਹੋ ਜਾਂਦੇ ਨੇ, ਐਕਸੀਡੈਂਟ ਦੇ ਵਿੱਚ ਜਿਨ੍ਹਾਂ ਦਾ ਬਹੁਤ ਘਾਤ ਹੁੰਦੀ ਹੈ, ਉਹਨਾਂ ਪਸ਼ੂਆਂ ਨੂੰ ਉੱਥੇ ਲਿਆ ਕੇ ਉਹਨਾਂ ਦਾ ਇਲਾਜ ਕਰਦੇ ਨੇ। ਸੋ ਐਸੇ ਬਹੁਤ ਸਾਰੇ ਉੱਦਮ ਉਪਰਾਲੇ ਹੁਣ ਸ਼ੁਰੂ ਹੋ ਚੁੱਕੇ ਨੇ ਤੇ ਜੇ ਸਰਕਾਰਾਂ ਮਦਦ ਕਰਨ ਤੇ ਇਹ ਵੱਡੇ ਪੱਧਰ ਤੇ ਸੁਲਝਾ ਕੇ ਇਹ ਸਮੱਸਿਆ ਤੋਂ ਪਾਰ ਪਾਇਆ ਜਾ ਸਕਦਾ ਹੈ।
ਜੀ, ਸਭ ਤੋਂ ਪਹਿਲਾਂ ਤਾਂ ਸਵਾਮੀ ਨੀਲਗਿਰੀ ਜੀ ਦਾ ਬਹੁਤ-ਬਹੁਤ ਦਿਲੋਂ ਸਵਾਗਤ ਹੈ ਜੀ। ਸਾਡੇ ਦਫ਼ਤਰ ਦੇ ਵਿੱਚ ਪਹੁੰਚੇ ਨੇ ਔਰ ਨਾਭਾ ਦੇ ਵਿੱਚ ਇੱਕ ਸਤਸੰਗ ਚੱਲ ਰਿਹਾ, ਜਿਹਦੇ ਵਿੱਚ ਨਾਭਾ ਦੀ ਸਮੂਹ ਸੰਗਤ ਬਹੁਤ ਲਾਹਾ ਲੈ ਰਹੀ ਹੈ। ਅਧਿਆਤਮਿਕ ਤੌਰ ਤੇ ਪਰਮਾਤਮਾ ਨਾਲ ਜੋੜਨ ਦੀ ਜਿਹੜੀ ਹੈ ਕੋਸ਼ਿਸ਼ ਕਰ ਰਹੇ ਨੇ ਤੇ ਜਿੱਥੇ ਅਧਿਆਤਮਿਕ ਤੌਰ ਤੇ ਕੰਮ ਕਰ ਰਹੇ ਨੇ, ਸਮਾਜ ਪ੍ਰਤੀ ਜਿਹੜੀ ਮੈਂ ਦੇਖਿਆ, ਜੋ ਉਹਨਾਂ ਨੂੰ ਫੋਲੋ ਕੀਤਾ ਕਿ ਸਮਾਜ ਦੇ ਵਿੱਚ ਜੋ ਕੁਰੀਤੀਆਂ ਨੇ, ਚਾਹੇ ਉਹ ਪਿੰਡਾਂ ਦੀ ਸਫਾਈ ਨੂੰ ਲੈ ਕੇ ਆ, ਚਾਹੇ ਸ਼ਹਿਰ ਦੀ ਸਫਾਈ ਨੂੰ ਲੈ ਕੇ ਆ, ਸੜਕਾਂ ਦੀ ਜਿਹੜੀ ਕੰਡੀਸ਼ਨ ਆ, ਵਾਤਾਵਰਨ ਨੂੰ ਲੈ ਕੇ, ਔਰ ਜੋ ਅਸੀਂ ਰੋਜ਼ ਖਾਣ ਪਾਨ ਕਰਦੇ ਹਾਂ, ਖਾਣੇ ਨੂੰ ਲੈ ਕੇ, ਉਹ ਆਪਣੇ ਵਿਚਾਰਾਂ ਦੇ ਵਿੱਚ ਵੀ ਔਰ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਓਟ ਆਸਰਾ ਲੈ ਕੇ ਉਹ ਹਰ ਗੱਲ ਬੜੀ ਚਰਚਾ ਦੇ ਨਾਲ ਸੰਗਤ ਦੇ ਵਿੱਚ ਰੱਖਦੇ ਆ। ਔਰ ਇਹ ਗੱਲਾਂ ਤੇ ਵਿਚਾਰ ਹੋਣਾ ਵੀ ਬੜਾ ਜ਼ਰੂਰੀ ਹੈ। ਬੜੇ ਵਿਚਾਰ ਸੁਣੇ ਨੇ ਜੀ, ਬੜੀਆਂ ਕਥਾ ਸੁਣੀਆਂ ਨੇ ਜੀ, ਪਰ ਇਹਨਾਂ ਦੇ ਜਿਹੜੇ ਵਿਚਾਰ ਨੇ, ਜਿਹੜੀ ਇਹਨਾਂ ਦੀ ਅਧਿਆਤਮਿਕ ਉਹ ਲੈਵਲ, IQ level ਹੈ, ਉਹ ਬਹੁਤ ਹਟ ਕੇ ਆ ਦੂਜਿਆਂ ਨਾਲੋਂ ਔਰ ਬਹੁਤ ਬਰੀਕੀ ਨਾਲ ਔਰ ਬਹੁਤ ਅੱਛੇ ਤਰੀਕੇ ਨਾਲ ਹਰ ਵਿਸ਼ੇ ਤੇ, ਕਿਉਂਕਿ ਅਧਿਆਤਮਿਕ ਬੰਦਾ ਉਹੀ ਹੋ ਸਕਦਾ ਜਿਹੜਾ ਬੰਦਾ ਮਾਨਸਿਕ ਤੌਰ ਤੇ ਤੰਦਰੁਸਤ ਹੋਵੇ ਔਰ ਜਿਹੜਾ ਬੰਦਾ ਸਮਾਜਿਕ ਤੌਰ ਤੇ ਤੰਦਰੁਸਤ ਹੋਵੇ ਔਰ ਜਿਹੜਾ ਬੰਦਾ ਆਰਥਿਕ ਤੌਰ ਤੇ ਤੰਦਰੁਸਤ ਹੋਵੇ ਔਰ ਜਿਹੜਾ ਬੰਦਾ ਆਪਣੇ ਪਰਿਵਾਰ ਨੂੰ ਪਿਆਰ ਕਰਦਾ ਹੋਵੇ, ਆਪਣੇ ਪਿੰਡ ਨੂੰ ਪਿਆਰ ਕਰਦਾ ਹੋਵੇ, ਆਪਣੇ ਪੰਜਾਬ ਨੂੰ ਪਿਆਰ ਕਰਦਾ ਹੋਵੇ, ਆਪਣੇ ਦੇਸ਼ ਨੂੰ ਪਿਆਰ ਕਰਦਾ ਹੋਵੇ। ਤੇ ਉਹ ਜਿਹੜੀ ਅਪਣੱਤ ਹੈ ਇਹਨਾਂ ਦੇ ਉਹ ਸਮਾਗਮ ਦੇ ਵਿੱਚ, ਸਤਸੰਗ ਦੇ ਵਿੱਚ ਨਜ਼ਰ ਆਉਂਦੀ ਹੈ। ਭਾਰਤ ਮਾਤਾ ਦੀ ਜੈ ਦਾ ਨਾਅਰਾ ਲਾਉਂਦੇ ਆ, ਸਾਰੇ ਧਰਮਾਂ ਦਾ ਨਾਅਰਾ ਲਾਉਂਦੇ ਆ, ਸਾਰੇ ਗੁਰੂਆਂ ਦਾ ਨਾਅਰਾ ਲਾਉਂਦੇ ਆ, ਸਾਰੇ ਗ੍ਰੰਥਾਂ ਦਾ ਨਾਅਰਾ ਲਾਉਂਦੇ ਆ। ਸੋ ਬੜਾ ਵਿਲੱਖਣ, ਮੈਂ ਕਹਾਂ ਕਿ ਯੂਨੀਕ ਹੈ ਇਹਨਾਂ ਦਾ ਜੋ ਵੀ ਤਰੀਕਾ ਇਹਨਾਂ ਦਾ ਆਪਣੀ ਗੱਲ ਕਹਿਣ ਦਾ, ਇਹ ਬਾਕਮਾਲ ਹੈ। ਔਰ ਨਾਭੇ ਦੀ ਸੰਗਤ ਤੇ ਬੜੀ ਇਹਨਾਂ ਦੀ ਕਿਰਪਾ ਹੈ। ਐਤਕੀ ਪਹਿਲੀ ਵਾਰੀ ਇਹਨਾਂ ਨੇ ਨਾਭੇ ਦੇ ਵਿੱਚ ਹੋਲੀ ਦਾ ਜਿਹੜਾ ਉਤਸਵ ਹੈ ਉਹ ਮਨਾਇਆ, ਫੁੱਲਾਂ ਦੀ ਹੋਲੀ ਖੇਡ ਕੇ। ਤੇ ਅੱਜ ਮੇਰੇ ਦਫ਼ਤਰ 'ਚ ਪਹੁੰਚੇ ਆ। ਮੈਂ ਤਾਂ ਆਪਣੇ ਆਪ ਨੂੰ ਬਹੁਤ ਬੜਾ ਮਾਣ ਮਹਿਸੂਸ ਕਰ ਰਿਹਾ ਕਿ ਮੇਰੇ ਦਫ਼ਤਰ ਦੇ ਵਿੱਚ ਪਹੁੰਚੇ ਆ। ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਗੱਲ ਰੱਖੀ ਸੀਗੀ ਕਿ ਜਿਹੜੀਆਂ ਬੇਸਹਾਰਾ ਗਊਆਂ ਨੇ, ਜਦੋਂ ਤੱਕ ਤਾਂ ਦੁੱਧ ਦਿੰਦੀਆਂ ਨੇ ਉਦੋਂ ਤੱਕ ਤਾਂ ਸਾਰੇ ਪੱਠੇ ਪਾਉਂਦੇ, ਚਾਰਾ ਪਾਉਂਦੇ ਇਹਨਾਂ ਨੂੰ। ਜਿਵੇਂ ਦੁੱਧ ਦੇਣਾ ਬੰਦ ਕਰਦੀਆਂ ਨੇ ਤਾਂ ਬੰਦਾ ਇਹਨਾਂ ਤੋਂ ਬੇਮੁਖ ਹੋ ਜਾਂਦਾ। ਐਕਚੁਅਲੀ ਪ੍ਰੋਬਲਮ ਗਾਵਾਂ ਦੀ ਨਹੀਂ ਜੀ, ਇਹ ਪ੍ਰੋਬਲਮ ਇਨਸਾਨ ਦੀ ਹੈ। ਇਨਸਾਨ ਬੇਮੁਖ ਹੋ ਰਿਹਾ। ਗਊ ਮਾਤਾ ਤਾਂ ਸਾਡੀ ਗਾਂ ਮਾਂ ਹੈ ਹੀ, ਠੀਕ ਹੈ ਜੀ। ਪਰ ਇੱਕ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਜੇ ਇਨਸਾਨੀਅਤ, ਦੁੱਧ ਦੇਣ ਤੋਂ ਪਹਿਲਾਂ ਕਿਹਦੀ ਬਣਦੀ ਹੈ, ਦੁੱਧ ਦੇਣ ਤੋਂ ਬਾਅਦ ਜਦੋਂ ਦੁੱਧ ਦੇਣਾ ਬੰਦ ਕਰ ਦਿੰਦੀ ਤਾਂ ਫਿਰ ਸਰਕਾਰਾਂ ਦੀ ਗਊਸ਼ਾਲਾ ਜਿਹੜੀਆਂ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜਿਹੜਾ ਗਾਵਾਂ ਦੇ ਉੱਪਰ ਵੱਡੀ ਮਾਤਰਾ ਦੇ ਵਿੱਚ ਟੈਕਸ ਵੀ ਜਿਹੜਾ ਜੀ ਸਰਕਾਰਾਂ ਲੈਂਦੀਆਂ ਨੇ, ਪਰ ਉਹ ਇਸਤੇਮਾਲ ਕਿਵੇਂ ਹੁੰਦਾ, ਉਹਦਾ ਕ੍ਰਾਈਟੀਰੀਆ ਕੀ ਹੈ, ਤਾਂ ਉਹਦਾ ਕਦੇ ਕੋਈ ਮਾਪਦੰਡ, ਅਕਾਊਂਟੇਬਿਲਟੀ ਤੈਅ ਨਹੀਂ ਕੀਤੀ ਗਈ। ਤੇ ਉਹ ਮੈਂ ਵਿਧਾਨ ਸਭਾ 'ਚ ਗੱਲ ਰੱਖੀ ਸੀ ਔਰ